ਮੈਂ ਡਾਕਟਰ ਕਰਨਵੀਰ ਸਿੰਘ ਛਾਬੜਾ, ਛਾਬੜਾ ਹਸਪਤਾਲ ਐਂਡ ਛਾਬੜਾ ਪਰਿਵਾਰ ਵੱਲੋਂ ਸਾਰੇ ਨਕੋਦਰ ਵਾਸੀਆਂ ਨੂੰ ਦੀਵਾਲੀ ਦੀਆਂ, ਧਨਤੇਰਸ ਦੀਆਂ, ਵਿਸ਼ਵਕਰਮਾ ਡੇ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੰਦੇ ਹਾਂ। ਐਂਡ ਇਸ ਦੀਵਾਲੀ ਅਸੀਂ ਸਾਰੇ ਪ੍ਰਣ ਲੈਣਾ ਹੈ, ਸਾਰਿਆਂ ਨੂੰ ਅਸੀਂ ਪਿਆਰ ਨਾਲ ਰਹੀਏ, ਤਰੀਕੇ ਨਾਲ ਰਹੀਏ ਤੇ ਲਕਸ਼ਮੀ ਪੂਜਾ ਕਰਦੇ ਹਾਂ ਤੇ ਘਰ ਦੀਆਂ ਕੁੜੀਆਂ ਨੂੰ, ਧੀਆਂ ਨੂੰ, ਨੂੰਹਾਂ ਨੂੰ ਵੀ ਉਨੀ ਇੱਜ਼ਤ ਦਈਏ, ਉਨਾ ਪਿਆਰ ਦਈਏ, ਜਿੰਨਾ ਅਸੀਂ ਆਪਣੇ ਘਰ ਦੇ ਮੁੰਡਿਆਂ ਨੂੰ, ਉੱਦਾਂ ਬੱਚਿਆਂ ਨੂੰ ਦੇਈਦਾ।
ਮੈਂ ਡਾਕਟਰ ਗੁਰਸਿਮਰਤ ਸਿੰਘ ਛਾਬੜਾ, ਛਾਬੜਾ ਹਸਪੀਟਲ ਤੇ ਸਟਾਫ ਤੇ ਪਰਿਵਾਰ ਵੱਲੋਂ ਤੁਹਾਨੂੰ ਸਭ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੂੰਗਾ ਤੇ ਨਾਲੇ ਤੁਹਾਨੂੰ ਘੱਟ ਤੋਂ ਘੱਟ ਪਟਾਕੇ ਵਰਤਣ ਲਈ ਕਹੂੰਗਾ ਤਾਂ ਕਿ ਸਾਡਾ ਵਾਤਾਵਰਨ ਠੀਕ ਰਹੇ। ਧੰਨਵਾਦ।
ਇੰਦਰਪ੍ਰੀਤ ਛਾਬੜਾ, ਛਾਬੜਾ ਹਸਪੀਟਲ ਤੇ ਪਰਿਵਾਰ ਵੱਲੋਂ ਸਭ nakodar ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਤੇ ਰੱਬ ਅੱਗੇ ਪ੍ਰੇਅਰ ਕਰਦੀ ਹਾਂ ਕਿ ਸਭ ਘਰਾਂ ਵਿੱਚ ਸੁੱਖ ਸ਼ਾਂਤੀ ਦੀ ਦੀਵਾਲੀ ਆਏ ਤੇ ਪਿਆਰ ਬਣਿਆ ਰਹੇ। ਧੰਨਵਾਦ।
ਮੈਂ ਡਾਕਟਰ ਜਸਪ੍ਰੀਤ ਛਾਬੜਾ, ਛਾਬੜਾ ਹਸਪੀਟਲ nakodar ਦੇ ਸਮੂਹ ਸਟਾਫ ਵੱਲੋਂ ਆਪ ਸਭ ਇਲਾਕਾ ਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਆਪਾਂ ਇਸ ਦੀਵਾਲੀ ਦੇ ਮੌਕੇ 'ਤੇ ਹੁਣ ਇੱਕ ਪ੍ਰਣ ਲਈਏ ਕਿ ਜਿੰਨਾ ਕੁ ਆਪਣਾ ਵਾਤਾਵਰਨ ਸਾਫ਼ ਸੁਥਰਾ ਰੱਖ ਸਕੀਏ, ਰੱਖੀਏ। ਕੋਸ਼ਿਸ਼ ਕਰੀਏ ਘੱਟ ਤੋਂ ਘੱਟ ਪੋਲਿਊਸ਼ਨ ਹੋਵੇ, ਤਾਂ ਕਿ ਪਟਾਕਿਆਂ ਨਾਲ ਇੱਕ ਤਾਂ ਜਾਨਵਰ ਵੀ ਅਤੇ ਆਮ ਇਨਸਾਨ ਵੀ ਬੜਾ ਪਰੇਸ਼ਾਨ ਹੁੰਦਾ। ਉਸ ਚੀਜ਼ ਨੂੰ ਥੋੜ੍ਹਾ ਧਿਆਨ 'ਚ ਰੱਖ ਕੇ ਦੀਵਾਲੀ ਦੇ ਤਿਉਹਾਰ ਨੂੰ ਆਪਾਂ ਵਧੀਆ ਸੁਚੱਜੇ ਤਰੀਕੇ ਨਾਲ ਮਨਾਈਏ ਤਾਂ ਜ਼ਿਆਦਾ ਵਧੀਆ ਹੋਏਗਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੈਰੀ ਸਿੰਘ, ਛਾਬੜਾ ਹਸਪੀਟਲ nakodar ਤੋਂ। ਮੈਂ ਤੁਹਾਨੂੰ ਸਭ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਆਓ ਰਲ ਮਿਲ ਕੇ ਦੀਵਾਲੀ ਮਨਾਈਏ, ਖੁਸ਼ੀਆਂ ਵੰਡੀਏ, ਖੇੜੇ ਲਈਏ। ਬਹੁਤ ਬਹੁਤ ਧੰਨਵਾਦ। Thank you.